ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਅੱਜ ਆਪਣੀ ਵੀਡੀਓ ਹੈ ਪਨੀਰੀ ਤੇ। ਕਈ ਭਰਾਵਾਂ ਦੇ ਫੋਨ ਆਏ ਵੀ ਬਾਈ ਯਾਰ ਪਨੀਰੀ ਕਿਵੇਂ ਬੀਜਦੇ ਹੋ ਤੁਸੀਂ, ਪਨੀਰੀ ਤੇ ਵੀਡੀਓ ਜ਼ਰੂਰ ਪਾਓ। ਕਈ ਵਾਰੀ ਪਨੀਰੀ ਉੱਗਰਦੀ ਨਹੀਂ ਯਾਰ, ਕਿਵੇਂ ਬੀਜਦੇ ਹੋ, ਕੀ ਤਜਰਬਾ ਤੁਹਾਡਾ? ਤਾਂ ਬਾਈ ਪਨੀਰੀ ਬਾਰੇ ਦੱਸ ਦਈਏ, ਪਨੀਰੀ ਦਾ ਜਿਹੜਾ ਤਜਰਬਾ ਹੈ ਹਰੇਕ ਕਿਸਾਨ ਵੀਰ ਦਾ ਅਲੱਗ-ਅਲੱਗ ਤਜਰਬਾ ਹੈ। ਕੋਈ ਕਿਵੇਂ ਬੀਜਦਾ, ਕੋਈ ਕਿਵੇਂ ਬੀਜਦਾ। ਜਿਵੇਂ ਕਿਸੇ ਦੇ ਵਧੀਆ ਉੱਗਰਦੀ ਆ ਆਪਦੇ ਹਿਸਾਬ ਨਾਲ ਉਵੇਂ ਬੀਜੋ। ਪਰ ਜਿਹੜਾ ਸਾਡਾ ਤਜਰਬਾ ਸਾਡਾ ਤਜਰਬਾ ਇਹ ਹੈ ਵੀ ਕੰਪਿਊਟਰ ਕਰਾਇਆ ਲਾ ਲਿਆ, ਕੰਪਿਊਟਰ ਕਰਾਇਆ ਲਾ ਕੇ ਉਦੋਂ ਬਾਅਦ ਜਿਹੜੀ ਤਵਿਆਂ ਵਾਲੀ ਕਰਾਈ ਆ ਉਹਦੇ ਨਾਲ ਵੱਟਾਂ ਖਿੱਚਦੀਆਂ, ਵੱਟਾਂ ਖਿੱਚ ਕੇ ਤੇ ਨਾਲ ਨਾਲ ਜਿਹੜੀ ਖਾਲੀ ਹੁੰਦੀ ਹੈ ਉਹ ਭਰ ਦਿੰਦੇ ਆ, ਨਾਲੇ ਵੱਟ ਛੋਟੀ ਹੋ ਜਾਂਦੀ ਹੈ ਦੋਨੇ ਪਾਸਿਓਂ, ਨਾਲੇ ਵੱਟ ਛੋਟੀ ਹੋ ਜਾਂਦੀ ਹੈ, ਖਾਲੀ ਭਰੀ ਜਾਂਦੀ ਹੈ, ਨਾਲੇ ਕਿਆਰੀ ਪੱਧਰ ਹੋ ਜਾਂਦੀ ਹੈ। ਉਸ ਤੋਂ ਬਾਅਦ ਛਿੱਟਾ ਮਾਰ ਕੇ ਸੁੱਕੇ ਬੀਜ ਦਾ, ਬੀਜ ਕਦੇ ਭਿਉਂਤਾ ਨਹੀਂਗਾ। ਇੱਕ ਵਾਰੀ ਅਸੀਂ ਭਿਉਂਤਾ ਸੀਗਾ, ਇੱਕ ਵਾਰੀ ਅਸੀਂ ਭਿਉਂਤਾ ਸੀਗਾ ਤੇ ਉਦੋਂ ਉੱਗਰਿਆ ਨਹੀਂ ਸੀਗਾ। ਉਸ ਤੋਂ ਬਾਅਦ ਅਸੀਂ ਕਦੇ ਨਹੀਂਗਾ ਬੀਜ ਭਿਉਂਤਾ ਗਾ, ਸੁੱਕੇ ਦਾ ਛਿੱਟਾ ਮਾਰਦੇ ਹਾਂ। ਛਿੱਟਾ ਮਾਰ ਕੇ ਉਸ ਤੋਂ ਬਾਅਦ ਘਾਹ ਰੋਲਣੀ ਮਾਰ ਦਈਦੀ ਹੈ, ਘਾਹ ਰੋਲਣੀ ਮਾਰ ਕੇ ਪਾਣੀ ਛੱਡ ਦਈਦਾ। ਬਸ ਜਿਵੇਂ ਅੱਜ ਸਾਡਾ ਪੱਚੀ ਕੁ ਮਰਲੇ ਥਾਂ ਬੀਜਿਆ, ਇੱਕ ਥੈਲੀ ਰੱਖ ਲਈ ਬੀਜ ਦੀ, ਜਿੱਥੇ ਮੂੰਹ ਕਰੇ ਆ ਜਾਂ ਟੋਕਾਂ ਕਰੀਆਂ, ਕਿਆਰੀਆਂ ਭਰ ਕੇ ਉੱਤੋਂ ਛਿੱਟਾ ਮਾਰ ਦਾਂਗੇ ਵੀ ਪਾ ਬੀਜ ਗਾਂਹ ਪਿਛਾਂਹ ਹੋ ਜਾਂਦਾ, ਉੱਪਰੋਂ ਛਿੱਟਾ ਮਾਰ ਦਾਂਗੇ ਕਿਆਰੀਆਂ ਭਰ ਕੇ। ਜਿਹੜਾ ਸਾਡਾ ਤਰੀਕਾ ਹੈ, ਸਾਡਾ ਤਰੀਕਾ ਇਹ ਆ ਬਈ ਬੀਜਣ ਦਾ। ਤੇ ਪਨੀਰੀ ਵਧੀਆ ਹੁੰਦੀ ਆ ਸਾਡੇ ਤਾਂ, ਮਤਲਬ ਪੱਚੀ ਤੋਂ ਲੈ ਕੇ ਅਠਾਈ ਦਿਨਾਂ ਤੱਕ ਪਨੀਰੀ ਅਸੀਂ ਪੱਟ ਕੇ ਲਾ ਦਿੰਦੇ ਆ। ਜਿਵੇਂ ਆਹ ਪਨੀਰੀ ਹੈ, ਅਸੀਂ ਆਹ ਪਿਛਲੇ ਹਫਤੇ ਬੀਜੀ ਹੈ, ਪਿਛਲੇ ਹਫਤੇ ਬੀਜੀ ਆ, ਇਹਨੂੰ ਅੱਠ ਦਿਨ ਹੋਏ ਆ ਬੀਜੀ ਨੂੰ, ਤੇ ਮੇਰਾ ਖਿਆਲ ਹੈ ਇਹ ਪੰਦਰਾਂ ਅਠਾਰਾਂ ਦਿਨਾਂ ਨੂੰ ਹੋਰ ਅਸੀਂ ਪੱਟ ਕੇ ਲਾ ਦਿਆਂਗੇ। ਵਧੀਆ ਉੱਗਰੀ ਆ ਪਨੀਰੀ, ਆ ਸਾਹਮਣੇ ਖੜੀ ਆ, ਹੁਣ ਇਹ ਪਾਣੀ ਦੀ ਭਰੀ ਵੀ ਆ, ਦੱਖ ਜਾਣੀ ਦਿੰਦੀ, ਬਹੁਤ ਸੋਹਣੀ ਉੱਗਰੀ ਆ। ਸਾਡਾ ਤਰੀਕਾ ਬਾਈ ਇਹ ਆ ਪਨੀਰੀ ਬੀਜਣ ਦਾ। ਬਾਕੀ ਇਹਦੇ 'ਚ ਖਾਦਾਂ ਪਾ ਤੀਆਂ, ਲੋਹਾ ਪਾਤਾ, ਜਿੰਕ ਪਾਤੀ ਤੇ ਸੁਪਰ ਪਾਤੀ। ਆਹ ਅਸੀਂ ਖਾਦਾਂ ਪਾਉਣੇ ਆ, ਯੂਰੀਆ ਆਪਾਂ ਦਿੰਦੇ ਹੀ ਹੁੰਦੇ ਆ, ਜਿਵੇਂ ਹਿਸਾਬ ਨਾਲ ਲੋੜ ਹੁੰਦੀ ਹੈ ਯੂਰੀਆ ਪਾ ਦਈਦੀ ਹੈ। ਇਸ ਤਰੀਕੇ ਨਾਲ ਬੀਜਦੇ ਆ, ਸਾਡੇ ਇਸ ਤਰੀਕੇ ਨਾਲ ਪਨੀਰੀ ਬਹੁਤ ਟੌਪ ਦੀ ਹੁੰਦੀ ਹੈ। ਬਾਕੀ ਹਰੇਕ ਬੰਦੇ ਦਾ ਆਪੋ ਆਪਣਾ ਤਜਰਬਾ ਹੈ, ਜਿਵੇਂ ਕਿਸੇ ਦੇ ਵਧੀਆ ਹੁੰਦੀ ਹੈ ਆਪਦੇ ਹਿਸਾਬ ਨਾਲ ਬੀਜੋ। ਪਰ ਸਾਡਾ ਤਜਰਬਾ ਇਹੀ ਹੈ, ਬੀਜ ਕਦੇ ਨਹੀਂ ਅਸੀਂ ਭਿਉਂ ਕੇ ਬੀਜਿਆ, ਸੁੱਕਾ ਬੀਜਦੇ ਹਾਂ ਤੇ ਵਧੀਆ ਹੁੰਦੀ ਹੈ। ਇਹਦੀ ਵੀ ਵੀਡੀਓ ਪਾਵਾਂਗੇ ਜਿੱਦੇ ਪਨੀਰੀ ਉੱਗਰੇ। ਤੇ ਇੱਕ ਮੈਂ ਬਾਈ ਵੀਡੀਓ ਪਾਈ ਸੀਗੀ, ਤਿੰਨ ਚਾਰ ਦਿਨ ਹੋ ਗਏ ਸ਼ਾਰਟ ਵੈਰਾਈਟੀਆਂ ਤੇ, ਉਹਦੇ 'ਚ ਮੈਂ pioneer ਦਾ ਆਉਂਦਾ ਹੈਗਾ ਸਤਾਈ ਪੀ ਸੈਂਤੀ, ਤੇ ਮੈਂ ਬੋਲਤਾ ਸੀ ਉਹ ਬਾਇਰ ਦਾ। ਉਹ ਸਤਾਈ ਪੀ ਸੈਂਤੀ ਆ ਜਿਹੜਾ pioneer ਦਾ ਬਾਈ, ਬਾਇਰ ਦਾ ਨਹੀਂਗਾ, ਉਹ ਮੈਥੋਂ ਗਲਤੀ ਲੱਗ ਗਈ। ਤੇ ਇੱਕ ਜਿਹੜਾ ਅਠਾਈ ਪੀ ਸਤਾਹਠ ਝੋਨਾ ਹੈ, ਇਹਦੇ ਬਾਰੇ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਅਠਾਈ ਪੀ ਸਤਾਹਠ ਅਠਾਈ ਪੀ ਸਤਾਹਠ ਦਾ ਜਿਹੜਾ pioneer ਦਾ ਇਹਨਾਂ ਦਾ ਆਇਆ ਇੱਕ ਅਠਾਈ ਪੀ ਛਿਆਹਠ, ਅਠਾਈ ਪੀ ਛਿਆਹਠ ਆਇਆ। ਪਿਛਲੀ ਵਾਰੀ ਇਹਦੇ ਡੈਮੋ ਸੀਗੇ, ਟਰਾਇਲ ਲੱਗੇ ਸੀਗੇ ਥੋੜੇ ਮੋਟੇ, ਤੇ ਇਸ ਵਾਰ ਵੀ ਮਾਰਕੀਟ ਦੇ ਵਿੱਚ ਥੋੜਾ ਵੀ ਇਹਦਾ ਆਇਆ ਹੈਗਾ। ਅਠਾਈ ਪੀ ਛਿਆਹਠ ਵੀ ਆਪਾਂ ਬੀਜਾਂਗੇ ਤੇ ਅਠਾਈ ਪੀ ਛਿਆਹਠ ਤੇ ਆਪਾਂ ਵੀਡੀਓ ਵੀ ਪਾਵਾਂਗੇ।
ਯਾਰ ਮਿੱਤਰ ਨੇ ਲਾਇਆ ਸੀਗਾ, ਉਹਦੇ ਦੱਸਣ ਦੇ ਮੁਤਾਬਕ ਜਿਹੜਾ ਅਠਾਈ ਪੀ ਛਿਆਹਠ ਹੈ, ਆਉਣ ਵਾਲੇ ਟਾਈਮ 'ਚ ਅਠਾਈ ਪੀ ਸਤਾਹਠ ਨੂੰ ਇਹੋ ਫੇਲ ਕਰੂਗਾ। ਇਹਦੀਆਂ ਕਮੀਆਂ ਇਹਦਾ ਸੁਧਾਰ ਕਰਕੇ ਬਣਾਇਆ ਹੋਇਆ, ਜਿਹੜੀਆਂ ਇਹਦੀਆਂ ਕਮੀਆਂ ਸੀਗੀਆਂ। ਜਿਹੜਾ ਅਠਾਈ ਪੀ ਛਿਆਹਠ ਹੈ, ਉਹਦੇ ਤੇ ਆਪਾਂ ਹੁਣ ਅਗਲੀ ਵੀਡੀਓ ਪਾਵਾਂਗੇ ਅਠਾਈ ਪੀ ਛਿਆਹਠ ਤੇ ਅਗਲੇ ਹਫਤੇ। ਅਗਲੇ ਹਫਤੇ ਆਪਾਂ ਜਦੋਂ ਪਨੀਰੀ ਬੀਜੀ, ਉਦੋਂ ਅਠਾਈ ਪੀ ਛਿਆਹਠ ਤੇ ਵੀਡੀਓ ਪਾਵਾਂਗੇ। ਮਤਲਬ ਬਹੁਤ ਚੰਗੀ ਵੈਰਾਈਟੀ ਦੱਸਦੇ ਆ ਉਹ ਵੀ। ਇੰਨੀ ਕੁ ਜਾਣਕਾਰੀ ਸੀ ਬਾਈ ਪਨੀਰੀ ਬਾਰੇ ਵੀ ਪਨੀਰੀ ਕਿਵੇਂ ਬੀਜਦੇ ਹੋ, ਤਾਂ ਤੁਹਾਨੂੰ ਦੱਸਤਾ ਹੈ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਦਾ।